ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਗਰਾਊਂਡ ਪਿੰਡ ਜਹਾਂਗੀਰ ਦੀ ਹੈ, ਜਿਸ ਵਿੱਚ ਪਹਿਲਾਂ ਵੀ ਯੂਥ ਕਲੱਬ ਵੱਲੋਂ ਦੋ ਟੂਰਨਾਮੈਂਟ ਫੁੱਟਬਾਲ ਦੇ ਕਰਵਾਏ, ਜਿਸ ਨਾਲ ਬੱਚਿਆਂ ਨੂੰ ਬਹੁਤ ਜਾਗਰੂਕਤਾ ਹੋਈ ਹੈ। ਇਸ ਕਰਕੇ ਬੱਚੇ 25 ਤੋਂ 30 ਬੱਚੇ ਡੇਲੀ ਗਰਾਊਂਡ ਵਿੱਚ ਛੋਟੇ ਛੋਟੇ 10-15 ਸਾਲ ਦੇ ਆਉਂਦੇ ਆ। ਇਹ ਉਪਰਾਲਾ ਸੀਗਾ ਸਾਡੇ ਯੂਥ ਕਲੱਬ ਦਾ ਕਿ ਨਵੀਂ ਪੀੜ੍ਹੀ ਨੂੰ ਨਸ਼ਿਆਂ ਤੋਂ ਕਿਵੇਂ ਬਚਾਇਆ ਜਾਵੇ। ਬਾਕੀ ਇੱਕ ਹੋਰ ਨਵੀਂ ਵੀ ਅਸੀਂ ਬੱਚਿਆਂ ਨੂੰ ਪਿੱਚ ਬਣਾ ਕੇ ਦਿੱਤੀ ਆ ਕ੍ਰਿਕਟ ਦੀ, ਜਿਹਦੇ ਵਿੱਚ ਬੱਚੇ ਭੈਣੀ, ਸਿੱਧਵਾਂ, ਦੀਨੇਵਾਲ, ਪਿੰਡ ਜਹਾਂਗੀਰ, ਲਾਗੇ ਇੱਕ ਜਹਾਂਗੀਰ ਕਲੋਨੀ ਆ, ਉੱਥੋਂ ਬੱਚੇ ਆਣ ਕੇ, ਚਾਰ ਪਿੰਡ ਦੇ ਬੱਚੇ ਇੱਥੇ ਗਰਾਊਂਡ ਵਿੱਚ ਆਉਂਦੇ ਆ, ਡੇਲੀ ਐਕਸਰਸਾਈਜ਼ ਕਰਦੇ ਆ। ਪਿੰਡ ਜਹਾਂਗੀਰ ਦੀਆਂ ਦੋ ਬੱਚੀਆਂ ਇੱਥੇ ਹੁਸ਼ਿਆਰਪੁਰ ਸਰਕਾਰੀ ਅਕੈਡਮੀ ਵਿੱਚ ਫੁੱਟਬਾਲ ਦੀ ਇੱਥੇ ਖੇਡਦੀਆਂ ਸੀਗੀਆਂ, ਜਿਹੜੀਆਂ ਇਸ ਵੇਲੇ ਇੱਥੇ ਹੁਸ਼ਿਆਰਪੁਰ ਅਕੈਡਮੀ, ਸਰਕਾਰੀ ਅਕੈਡਮੀ ਸਿਲੈਕਟ ਹੋਈਆਂ। ਬੜੀ ਮਾਣ ਵਾਲੀ ਗੱਲ ਆ ਪਿੰਡ ਵਾਸਤੇ। ਇਸ ਤਰ੍ਹਾਂ ਬੱਚਿਆਂ ਨੂੰ ਚਾਹੀਦਾ ਕਿ ਨਸ਼ਿਆਂ ਤੋਂ ਬਚੋ। ਅਤੇ ਇਹ ਉਹੀ ਲੋਕੇਸ਼ਨ ਆ, ਸਰਕਾਰੀ ਸਕੂਲ ਸਾਹਮਣੇ, ਸੀਨੀਅਰ ਸੈਕੰਡਰੀ ਸਕੂਲ, ਸਰਕਾਰੀ ਜਿੰਮ।